ਸਭ ਤੋਂ ਪਹਿਲਾਂ ਖਬਰ ਵੇਖਣ ਵਾਸਤੇ ਏਡੀਐਮ ਨਿਊਜ਼ ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਦਾ ਆਈਕਨ ਦਬਾਓ।
ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਚੋਣ ਲੜਨ ਦੇ ਚਾਹਵਾਨ ਅਵਤਾਰ ਸਿੰਘ ਤਨੇਜਾ ਤੇ ਲੱਗੇ ਸਿਆਸੀ ਦਬਾਅ ਪਾ ਕੇ ਆਪਣਾ ਭਗੌੜਾ ਭਰਾ ਛੁਡਵਾਉਣ ਦੇ ਦੋਸ਼, ਜਦਕਿ ਪੁਲਿਸ ਨੇ ਵੀ ਇਸ ਮਾਮਲੇ ਵਿੱਚ ਮੀਡੀਆ ਨੂੰ ਕੋਈ ਵੀ ਜਵਾਬ ਦੇਣ ਤੋਂ ਕੀਤਾ ਇਨਕਾਰ। ਇਸ ਸਬੰਧੀ ਜਾਣਕਾਰੀ ਦਿੰਦਿਆਂ ਹਰਜਿੰਦਰ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਤਰਨਤਾਰਨ ਨੇ ਦੱਸਿਆ ਕਿ ਜਤਿੰਦਰ ਸਿੰਘ ਤੇਜਾ ਸਿੰਘ ਪੁੱਤਰ ਮੇਵਾ ਸਿੰਘ ਦੇ ਨਾਲ ਪੈਸਿਆਂ ਦਾ ਲੈਣ ਦੇਣ ਸੀ ਅਤੇ ਉਸਨੇ ਮਾਨਯੋਗ ਸੀ ਜੇ ਐਮ ਸੁਮਿਤ ਭੱਲਾ ਦੀ ਅਦਾਲਤ ਵਿੱਚ ਜਤਿੰਦਰ ਸਿੰਘ ਤਨੇਜਾ ਦੇ ਖਿਲਾਫ ਚੈੱਕ ਬਾਊਂਸ ਦਾ ਕੇਸ ਕੀਤਾ ਸੀ, ਜੋ ਕਿ ਅਦਾਲਤ ਨੇ ਉਸ ਦੇ ਹੱਕ ਵਿੱਚ ਕਰ ਦਿੱਤਾ ਸੀ ਅਤੇ ਜਤਿੰਦਰ ਸਿੰਘ ਤਨੇਜਾ ਜੋ ਕਿ ਅਦਾਲਤ ਵਿੱਚ ਹਾਜ਼ਰ ਨਹੀਂ ਹੋਇਆ ਅਤੇ ਮਾਨਯੋਗ ਅਦਾਲਤ ਨੇ ਉਸ ਨੂੰ ਭਗੌੜਾ ਘੋਸ਼ਿਤ ਕਰ ਦਿੱਤਾ। ਉਹਨਾਂ ਦੋਸ਼ ਲਗਾਇਆ ਕਿ ਬੀਤੇ ਦਿਨ ਉਸ ਨੇ ਜਤਿੰਦਰ ਸਿੰਘ ਦੀ ਇਤਲਾਹ ਥਾਣਾ ਸਦਰ ਤਰਨਤਾਰਨ ਦੀ ਪੁਲਿਸ ਨੂੰ ਦਿੱਤੀ ਅਤੇ ਉਸ ਨੇ ਖੁਦ ਪੁਲਿਸ ਦੀ ਹਾਜ਼ਰੀ ਵਿੱਚ ਜਤਿੰਦਰ ਸਿੰਘ ਤਨੇਜਾ ਨੂੰ ਉਹਨਾਂ ਦੇ ਹਵਾਲੇ ਕੀਤਾ, ਪਰ ਸਿਆਸੀ ਦਬਾਅ ਹੋਣ ਕਾਰਨ ਪੁਲਿਸ ਨੇ ਅਦਾਲਤਾਂ ਦਾ ਭਗੌੜਾ ਵੀ ਛੱਡ ਦਿੱਤਾ। ਉਹਨਾਂ ਦੱਸਿਆ ਕਿ ਸਿਆਸੀ ਦਬਾਅ ਹੋਣ ਕਾਰਨ ਪੁਲਿਸ ਵੀ ਕੋਈ ਕਾਰਵਾਈ ਨਹੀਂ ਕਰ ਰਹੀ, ਉਲਟਾ ਉਸ ਨੂੰ ਸਮਝੌਤਾ ਕਰਨ ਲਈ ਦਬਾਅ ਬਣਾ ਰਹੀ ਹੈ।
ਮੇਰਾ ਨਾਮ ਹਰਜਿੰਦਰ ਸਿੰਘ ਅਰੋੜਾ ਜੀ।
ਕੀ ਗੱਲਬਾਤ ਹੋਈ ਸਾਰੀ ਹੈ ਜੀ ਅੱਜ?
ਗੱਲਬਾਤ ਇਹ ਹੋਈ ਹੈ ਕਿ ਜਤਿੰਦਰ ਸਿੰਘ ਸੋਨੂ ਤਨੇਜਾ, ਜਿਹੜਾ ਅਵਤਾਰ ਸਿੰਘ ਤਨੇਜੇ ਦਾ ਭਰਾ ਵਾ, ਪੈਸੇ ਲੈਣੇ ਸੀ ਡੇਢ ਲੱਖ ਰੁਪਈਆ। ਇਹਨੇ ਮੈਨੂੰ ਚੈੱਕ ਦਿੱਤਾ, ਜਿਹੜਾ ਮੈਂ ਚੈੱਕ ਬੈਂਕ ਦੇ ਵਿੱਚ ਲਾਇਆ ਔਰ ਉਹ ਬਾਉਂਸ ਹੋ ਗਿਆ। ਬਾਉਂਸ ਹੋਣ ਤੋਂ ਬਾਅਦ ਮੈਂ ਇਹ ਤੇ ਕੋਰਟ ਕੇਸ ਕੀਤਾ। ਇਹ ਕੋਰਟ ਦੇ ਵਿੱਚ ਹਾਜ਼ਰ ਨਹੀਂ ਹੋਇਆ, ਨਾ ਸੰਮਣਾ ਤੇ ਆਇਆ, ਨਾ ਵਾਰੰਟਾਂ ਤੇ ਗਿਆ, ਤੇ ਕੋਰਟ ਨੇ, ਮਾਨਯੋਗ ਕੋਰਟ ਨੇ ਇਹਦੇ ਖਿਲਾਫ ਪੀਓ ਕਰਾਰ ਦੇ ਦਿੱਤਾ ਇਹਨੂੰ। ਪੀਓ ਕਰਾਰ ਦੇਣ ਤੋਂ ਬਾਅਦ ਬਾਈ ਦਸ ਦੋ ਹਜ਼ਾਰ ਅਠਾਰਾਂ ਨੂੰ ਮਾਨਯੋਗ ਅਦਾਲਤ ਨੇ ਇਹਦੇ ਖਿਲਾਫ ਪਰਚਾ ਦਰਜ ਕਰਨ ਵਾਸਤੇ ਥਾਣੇ ਸਦਰ ਵਿਖੇ ਆਰਡਰ ਕੀਤਾ, ਲੇਕਿਨ ਥਾਣੇ ਸਦਰ ਵਾਲਿਆਂ ਨੇ ਆਪਣੇ ਆਪ ਇਹ ਤੇ ਕੋਈ ਪਰਚਾ ਦਰਜ ਨਹੀਂ ਕੀਤਾ। ਮੈਂ ਚੱਕਰ ਮਾਰ ਮਾਰ ਕੇ, ਫੇਰੇ ਮਾਰ ਕੇ ਸਤਾਰਾਂ ਬਾਰਾਂ ਦੋ ਹਜ਼ਾਰ ਅਠਾਰਾਂ ਨੂੰ ਇਹਦੇ ਖਿਲਾਫ ਐਫ ਆਈ ਆਰ ਨੰਬਰ ਜ਼ੀਰੋ ਤਿੰਨ ਸੌ ਬਾਰਾਂ ਉਹਨਾਂ ਨੇ ਇੱਕ ਸੌ ਚੁਹੱਤਰ ਇਹਦਾ ਪਰਚਾ ਇਹਦੇ ਖਿਲਾਫ ਦਰਜ ਕੀਤਾ। ਮੈਂ ਉਦੋਂ ਦੇ ਗੇੜੇ ਲਾਉਂਦਿਆਂ ਵੀ ਇਹਨੂੰ ਦੋਸ਼ੀ ਨੂੰ ਅਰੈਸਟ ਕੀਤਾ ਜਾਵੇ, ਲੇਕਿਨ ਥਾਣੇ ਸਦਰ ਵਾਲਿਆਂ ਨੇ ਉੱਤੇ ਤੇ ਕੋਈ ਕਾਰਵਾਈ ਨਹੀਂ ਪਾਈ। ਤਕਰੀਬਨ ਚਾਰ ਵਜੇ ਤੋਂ ਪਹਿਲੋਂ ਦਾ ਉਹਨੂੰ ਫੋਨ ਕਰਦਾ ਰਿਹਾ ਸਰਬਜੀਤ ਸਿੰਘ ਨੂੰ ਵੀ ਆ ਜਾਓ, ਮੈਂ ਤੁਹਾਨੂੰ ਬੰਦਾ ਫੜਾਵਾਂ। ਅੱਧੇ ਪੌਣੇ ਘੰਟੇ ਬਾਅਦ ਉਹ ਆਏ, ਬੰਦਾ ਕੁਦਰਤੀ ਮੇਰੇ ਲਾਗੇ ਖੜਾ ਸੀ ਜਤਿੰਦਰ ਸਿੰਘ। ਮੈਂ ਉਹਨਾਂ ਨੂੰ ਫੋਨ ਕਰਕੇ ਸੱਦ ਕੇ ਤੇ ਇਹਨੂੰ ਫੜਾਤਾ। ਮੇਰੇ ਸਾਹਮਣੇ ਇਹ ਦੋਸ਼ੀ ਨੂੰ ਲੈ ਕੇ ਗਏ ਨੇ ਮੋਟਰਸਾਈਕਲ ਦੇ ਉੱਤੇ, ਤੇ ਜਾ ਕੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਸੱਤ ਵਜੇ ਇਹਨਾਂ ਨੇ ਦੋਸ਼ੀ ਨੂੰ ਛੱਡਤਾ।
ਕਾਰਨ ਵੇਖੋ ਜੀ, ਪੋਲੀਟੀਕਲ ਪ੍ਰੈਸ਼ਰ ਆ। ਕਿਸੇ ਪੋਲੀਟੀਕਲ ਬੰਦੇ ਨੇ ਫੋਨ ਕੀਤੇ ਆ ਵੀ ਇਹਨੂੰ ਦੋਸ਼ੀ ਨੂੰ ਛੱਡ ਦਿਓ, ਕੋਈ ਗੱਲ ਨਹੀਂ, ਸਮਝੌਤਾ ਕਰਾ ਦਿਆਂਗੇ, ਲੇਕਿਨ ਮੇਰੇ ਨਾਲ ਕੋਈ ਗੱਲਬਾਤ ਨਹੀਂ ਚਲਾਈ ਇਹਨਾਂ ਨੇ।
ਕਿੰਨੇ ਚਿਰ ਤੋਂ ਭਗੌੜਾ ਹੀ ਅਦਾਲਤ ਵੱਲੋਂ ਜਿਹੜਾ?
ਇਹ ਛੇ ਮਹੀਨੇ ਤੋਂ ਉੱਪਰ ਦਾ ਭਗੌੜਾ ਜੀ ਇਹ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਇਹ ਮੰਗ ਕਰਦਾ ਕਿ ਦੋਸ਼ੀ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਅਦਾਲਤ ਵਿੱਚ ਪੇਸ਼ ਕੀਤਾ ਜਾਵੇ ਤਾਂ ਕਿ ਉਹਨੂੰ ਜੇਲ੍ਹ ਭੇਜਿਆ ਜਾਵੇ, ਉਹਦੀ ਕੀਤੀ ਦੇ ਉਹਨੂੰ ਫਲ ਮਿਲੇ। ਵੀ ਐਸਐਚਓ ਸਦਰ ਦੇ ਖਿਲਾਫ ਇਹ ਤੁਸੀਂ ਬੰਦਾ ਕਿਹੜੀ ਗੱਲੋਂ ਛੱਡਿਆ, ਜਦੋਂ ਕਿ ਭਗੌੜੇ ਨੂੰ ਤੇ ਛੱਡਣਾ ਬਣਦਾ ਹੀ ਨਹੀਂ, ਇਹਨਾਂ ਦਾ ਕੋਈ ਫਰਜ਼ ਹੀ ਨਹੀਂ ਹੈਗਾ।
ਸਭ ਤੋਂ ਪਹਿਲਾਂ ਖਬਰ ਵੇਖਣ ਵਾਸਤੇ ਏਡੀਐਮ ਨਿਊਜ਼ ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਦਾ ਆਈਕਨ ਦਬਾਓ।